ਦੇ ਅਨੁਸਾਰ ਬਹੁਤ ਹੀ ਮਾਣਯੋਗ, ਸਤਿਕਾਰਯੋਗ।
ਚੋਰੀ ਕਰਕੇ ਚਲਾਣੇ ਕਰ ਜਾਂਦੇ ਨੇ ਤੇ ਫਿਰ ਅਸੀਂ ਉਹਦਾ ਨਾਮ ਵੀ ਲਿਖ ਦਿੰਦੇ ਆ ਤੇ ਉਹਦੀ ਉਮਰ ਵੀ ਲਿਖ ਦਿੰਦੇ ਆ। ਵੀਹ ਸਾਲ ਉਮਰ ਇਸ ਕਰਕੇ ਕਿਸੇ ਕਿਸੇ ਦੀ ਹੈ। ਉਹਨਾਂ ਦੀ ਉਮਰ ਅੱਸੀ ਸਾਲ ਦੇ ਵਿੱਚੋਂ ਤਾਂ ਕਿਤੇ ਵੀਹ ਸਾਲ ਦੀ ਬਣਦੀ ਹੈ। ਰਾਤ ਦੇ ਜਿਹੜੇ ਚਾਲੀ ਸਾਲ ਦੇ ਅੱਸੀ ਸਾਲ ਦੀ ਉਮਰ ਘੱਟ ਤਾਂ ਲਿਖੀ ਹੋਈ ਹੈ। ਸੁਣ ਕੇ ਭਾਈ ਮਰਦਾਨਾ ਜੀ ਹੈਰਾਨ। ਖਿਆਲਾਂ ਵਾਲੇ ਲੋਕਾਂ ਦਾ ਸ਼ਹਿਰ ਹੈ ਇਹ, ਸਤਵਾਦੀ ਲੋਕਾਂ ਦਾ ਸ਼ਹਿਰ ਹੈ। ਇਹ ਸ਼ਹਿਰ ਦੇ ਵਿੱਚ ਲੋਕ ਜਿਹੜੇ ਨੇ ਸਾਰੇ ਰੱਬ ਦੀ ਹੋਂਦ ਨੂੰ, ਪਰਮੇਸ਼ਰ ਦੇ ਨਾਲ ਪਿਆਰ ਕਰਨ ਵਾਲੇ ਨੇ। ਮਹਾਰਾਜ, ਮੇਰੇ ਮਨ ਵਿੱਚ ਸ਼ੰਕਾ ਬਣ ਗਿਆ ਸੀ ਤੇ ਹੁਣ ਜਿਹੜੇ ਇਦਾਂ ਦੇ ਇਨਸਾਨ ਨੇ ਉਹ ਧੰਨਤਾ ਦੇ ਯੋਗ ਹੁੰਦੇ ਨੇ ਹੁੰਦੇ ਨੇ ਇਦਾਂ ਦੇ ਇਨਸਾਨ ਜਿਹੜੇ ਆਪਣੀ।
ਜਿਨ੍ਹਾਂ ਦੀ ਆਪਾਂ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਹਾਂ, ਸਰਦਾਰ ਜੀ ਵਿਰਦੀ, ਜਿਨ੍ਹਾਂ ਦੀ ਕਲਾਕ੍ਰਿਤੀ ਤੁਸੀਂ ਵੇਖ ਕੇ ਆਏ ਹੋ ਦਰਸ਼ਨ ਕਰਕੇ, ਕਿਵੇਂ ਨਿੱਕੇ ਨਿੱਕੇ ਉਹਨਾਂ ਨੇ ਗੱਡੇ, ਰਥ, ਖੂਹ ਹਲਟ ਬਣਾਏ ਨੇ। ਰਹਿਣ ਦਾ, ਸਾਫ ਸੁਥਰੇ ਰਹਿਣ ਦਾ ਸ਼ੌਕ ਵੀ ਬੜਾ ਸੀ। ਵਿਰਦੀ ਜੀ ਦੱਸਦੇ ਸਨ, ਕਹਿੰਦੇ ਸ਼ੌਂਕੀ ਕਰਕੇ ਉਹਨਾਂ ਨੂੰ ਯਾਦ ਕਰਦੇ ਸੀ ਲੋਕ ਪਹਿਲਾਂ, ਸ਼ੌਂਕੀ ਸਰਵਣ ਸਿੰਘ ਜੀ ਸ਼ੌਂਕੀ। ਸੋ ਜਿੱਥੇ ਉਹਨਾਂ ਨੇ ਆਪ ਆਪਣੀ ਮਿਹਨਤ ਕੀਤੀ, ਤਰੱਕੀਆਂ ਕੀਤੀਆਂ, ਤਰੱਕੀਆਂ ਕਰਕੇ ਬੁਲੰਦੀਆਂ ਤੱਕ ਆਪਣੇ ਪਰਿਵਾਰ ਨੂੰ, ਬੇਟਿਆਂ ਨੂੰ ਪਹੁੰਚਾਇਆ।
ਚੱਲ ਕੋਈ ਨਾ ਜੀ, ਅੱਗੇ ਤੋਂ ਤੂੰ ਤਿਆਰ ਕਰ ਲੋ ਰਾਵਾ।
ਬਾਹਰੋਂ ਨਿਰਮਲ, ਬਾਹਰੋਂ ਕਾ ਨਿਰਮਲ, ਜੀਉ ਨਿਰਮਲ, ਇਦਾਂ ਦੀ ਵਿਅਕਤੀ।
ਹਾਂਜੀ, ਤਿਆਰ ਕਰ ਲੈ ਤੂੰ।
ਫਿਰ ਉਹ ਆਪਣੀ ਸਾਰਿਆਂ ਦਾ ਧੰਨਵਾਦ, ਸਾਰਿਆਂ ਦੇ ਨਾਂ ਬਾਅਦ ਵਿੱਚ ਅਨਾਉਂਸ ਕੀਤੇ ਜਾਣੇ ਨੇ, ਹੁਣ ਆਪਾਂ ਵਿਸਥਾਰ ਵਿੱਚ ਵਿੱਚ ਨਾ ਜਾਈਏ। ਆਪ ਜੀ ਸਾਰਿਆਂ ਦਾ ਧੰਨਵਾਦ। ਸਾਹਿਬ ਸਾਰਾ ਪਰਿਵਾਰ ਜੀ ਸਾਹਮਣੇ ਬੈਠੇ ਨੇ, ਇਹ ਵੀ ਆਪਣੇ ਸਮਾਜ ਸੇਵਾ ਦੇ ਬੇਅੰਤ ਕਾਰਜ ਕਰਦੇ ਹਨ। ਇੱਦਾਂ ਹੀ ਸਰਦਾਰ ਵਿਰਦੀ ਸਾਹਿਬ ਵੀ ਬਹੁਤ ਆਪਣਾ ਇਹ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਜਿੱਥੇ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਪਹੁੰਚ ਰਹੇ ਨੇ, ਸਰਦਾਰ ਪਰਵਿੰਦਰ ਸਿੰਘ ਜੀ ਸਾਬਕਾ ਖਜ਼ਾਨਾ ਮੰਤਰੀ ਪਹੁੰਚੇ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸਭ ਦੋਸਾਂ ਕਾ ਦੁੱਖ ਮਨੀ ਤੇਰਾ ਮਨ ਜਿਨੇ ਵਸਾਇਆ।
ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੁਮ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਦੁਖ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਤੂੰ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ
ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਗੁਰ ਕਿਤੋ ਜਿਨ ਆਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ
ਮੇਰਾ ਆਧਾਰੋ ਵਾਜੇ। ਸ਼ਬਦ ਚਿਤ ਧਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਸਦਾ ਚਿਤ ਧਰ ਧਾਰਿਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਆਇਆ ਤੁਧ ਜਿਨ ਕਾ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਨ ਘਰ ਅਨਹਦ ਵਾਜੇ।
ਅਨੰਦ ਪਾਸਿਓ ਮਨ ਮਨੋਰਥ ਪੂਰੇ।
ਪਾਰ ਰਬ ਪਾਇਆ, ਪੂਰੇ ਸਭ
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਸੇ, ਪੂਰੇ ਗੁਰ
ਸੁਣਦੇ ਪੁਨੀਤ ਕਹਤੇ ਪਵਿੱਤਰ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ। ਸ਼ਲੋਕ।
ਸ਼ਬਦ ਗੁਰੂ ਬਾਣੀ ਪਿਤਾ, ਮਾਤਾ ਮਹਤ ਮਹਤ।
ਸਦਾ
ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਜ਼ੂਰ।
ਕਰਮੀ ਆਪੋ ਆਪਣੀ, ਨੇੜੇ
ਜਿਨੀ ਰਾਮ ਧਿਆਇਆ, ਗਏ ਵਸਤ ਕਾਲ।
ਨਾਨਕ ਤੇ ਮੁਖ ਉਜਲੇ, ਕੇਤੀ ਮੋਤੀ ਮਾਲ। ਸਾਚੇ ਨਾਮ
ਜਸ ਗਾਇਓ, ਕੋਟ ਜਨਮ ਕੇ ਦੂਰ ਆਇਓ।
ਜੋ ਚਾਹਤ
ਹੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਦਿਵਾਇਓ।
ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਤੇਰਾ ਨਾਮ ਸਚ, ਤੇਰਾ ਨਾਮ ਸਚ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਠਾਕੁਰ
ਤੁਮ ਪੈ ਦਾਸ ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ
ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ।
ਕੋਇ ਨ ਜਾਣੈ
ਤੁਮਰਾ ਅੰਤ, ਉਚੇ ਉੱਚਾ ਭਗਵੰਤ।
ਸਗਲ ਸਮਗਰੀ
ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ
ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਸਹਾਇ ਵਾਰ ਸ੍ਰੀ ਗੁਰੂ ਪਾਤਸ਼ਾਹ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ, ਸੰਗਤ ਗੁਰ ਤੇ ਅਮਰਦਾਸ ਸ੍ਰੀ ਰਾਮਦਾਸੈ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਸਿੱਖੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਤੇ ਆਵੈ ਧਾਇ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਰੱਖੇ। ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਜੀਆਂ ਜੱਪੀਆਂ ਤਪੀਆਂ। ਵਾਹਿਗੁਰੂ ਆਪਣੇ ਪੰਥ ਦੇ ਸਾ ਸਹਾਇਤਾ ਕਰਦੀ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ।
ਵਾਹਿਗੁਰੂ ਜੀ। ਕੋਇ ਨਾ ਬੰਧੈ ਧੀਰ, ਚਿੰਤਾ ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ।
ਬਿਆਨ ਕਰਦੇ ਹੋਏ ਇਹ ਪਾਵਨ ਵਚਨ ਹਨ। ਉਸ ਅਨੁਸਾਰ ਜਿਹੜਾ ਵੀ ਜੀਵ ਇਸ ਸੰਸਾਰ ਵਿੱਚ ਆਉਂਦਾ ਹੈ, ਉਸ ਨੇ ਇੱਕ ਨਾ ਇੱਕ ਦਿਨ ਸੰਸਾਰ ਨੂੰ ਛੱਡ ਕੇ, ਪਰਿਵਾਰ ਨੂੰ ਛੱਡ ਕੇ ਇਸ ਸੰਸਾਰ ਵਿੱਚੋਂ ਜਾਣਾ ਹੈ। ਇਸੇ ਪ੍ਰਕਾਰ ਪਰਮਾਤਮਾ ਦੇ ਸੱਦੇ ਨੂੰ ਪਰਿਵਾਰ ਦੇ ਸਾਥ ਉਹ ਪਰਮਾਤਮਾ ਦੇ ਚਰਨਾਂ ਵਿੱਚ ਤੇ ਸਾਧ ਸੰਗਤ, ਹਰ ਕਿਸੇ ਨੇ ਜਾਣਾ ਜ਼ਰੂਰ ਹੈ। ਬੜੀ ਲੰਮੇਰੀ ਹੈ, ਪਰ ਸਾਧ ਸੰਗਤ ਕੋਈ ਪਤਾ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸੱਦਾ ਕਿਸ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਰਦਾਰ ਸਰਵਣ ਸਿੰਘ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਪਹੁੰਚੀ ਸਮੂਹ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ ਦੇ ਮਹਾਵਾ ਸੰਸਾਰ। ਸਰਦਾਰ ਸਰਵਣ ਸਿੰਘ ਜੀ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਨੇ ਤੇ ਅਸਲ ਮਾਇਨਿਆਂ ਵਿੱਚ ਪੂਰਾ ਸੰਪੂਰਨ ਤੌਰ ਤੇ ਗੁਰਮੁਖ ਵਾਲਾ ਜੀਵਨ ਬਤੀਤ ਕਰਕੇ ਗਏ। ਜਿਵੇਂ ਸਟੇਟ ਸੈਕਟਰੀ ਸਾਹਿਬ ਨੇ ਕਿਹਾ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਉਹ ਪੂਰੇ ਹਰ ਰੂਪ ਵਿੱਚ ਉਹਨਾਂ ਨੇ ਸੇਵਾ ਕੀਤੀ ਤੇ ਮੈਂ ਸਮਝਦਾ ਐਸੀਆਂ ਸ਼ਖਸੀਅਤਾਂ ਬਹੁਤ ਥੋੜ੍ਹੀਆਂ ਹੁੰਦੀਆਂ ਜਿਹੜੇ ਹਰ ਆਪਣੇ ਜੀਵਨ ਦੇ ਪੜਾਅ ਦੇ ਵਿੱਚ ਅਤੇ ਹਰ ਜ਼ਿੰਮੇਵਾਰੀ ਨੂੰ ਬਖੂਬੀ ਨਿਭਾ ਕੇ ਜਾਣ। ਉਹਨਾਂ ਵਿੱਚੋਂ ਇੱਕ ਮੈਂ ਕਹਿ ਸਕਦਾ ਵੀ ਸਰਦਾਰ ਸਰਵਣ ਸਿੰਘ ਜੀ ਸੀ। ਇਹ ਬੜਾ ਪੰਥ ਦਰਦੀ ਪਰਿਵਾਰ ਹੈ, ਬੜੇ ਲੰਬੇ ਸਮੇਂ ਤੋਂ ਕੌਮ ਦੀ ਤੇ ਪੰਥ ਦੀ ਸੇਵਾ ਕਰਦਾ ਰਿਹਾ ਹੈ। ਅੱਜ ਵੀ ਜਿਵੇਂ ਤੁਹਾਨੂੰ ਦੱਸਿਆ ਵੀ ਸਰਦਾਰ ਗੋਬਿੰਦ ਸਿੰਘ ਜੀ ਕਰ ਰਹੇ ਨੇ, ਤੇ ਇਸ ਤੋਂ ਇਲਾਵਾ ਆਪਣੇ ਕਿੱਤੇ ਨਾਲ ਵੀ ਬਹੁਤ ਦਿਲੋਂ ਜੁੜਿਆ ਹੋਇਆ। ਮੈਨੂੰ ਉਹਨਾਂ ਦੀ ਸ਼ਖਸੀਅਤ ਬਾਰੇ ਸੱਜਣਾ ਨੇ ਦੱਸਿਆ ਵੀ ਆਖਰੀ ਸਮੇਂ ਤੱਕ ਉਹ ਆਪਣੇ ਕਾਰੋਬਾਰ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਜੁੜੇ ਰਹੇ ਤੇ ਜੋ ਵੀ ਉਹਨਾਂ ਨੇ ਕੀਤਾ ਬੜੇ ਸ਼ੌਕ ਨਾਲ ਤੇ ਬੜੇ ਜਜ਼ਬੇ ਨਾਲ ਕੀਤਾ। ਉਹਨਾਂ ਦੇ ਜੀਵਨ ਤੋਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਹੈ। ਮੈਂ ਸਮਝਦਾ ਅੱਜ ਐਸੀਆਂ ਸ਼ਖਸੀਅਤਾਂ ਦੀ ਵੀ ਕੌਮ ਨੂੰ ਲੋੜ ਹੈ। ਜਦ ਐਸੀ ਕੌਮ ਮਝਧਾਰ ਵਿੱਚ ਫਸ ਜਾਂਦੀ ਹੈ ਤਾਂ ਫੇਰ ਜਿਹੜੇ ਐਸੇ ਲੋਕ ਨੇ, ਐਸੀਆਂ ਸ਼ਖਸੀਅਤਾਂ ਨੇ, ਉਹਨਾਂ ਤੋਂ ਸਾਨੂੰ ਸਿੱਖ ਕੇ ਸੇਧ ਵੀ ਮਿਲਦੀ ਹੈ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪਹਿਲਾਂ ਹੀ ਸਮਾਂ ਬਹੁਤ ਹੋ ਗਿਆ, ਹੋਰ ਵੀ ਬੁਲਾਰਿਆਂ ਨੇ ਬੋਲਣਾ। ਮੈਂ ਤਾਂ ਆਪਣੀ ਇਸ ਪਰਿਵਾਰ ਦੇ ਨਾਲ ਸਾਂਝ ਇੱਥੇ ਜ਼ਾਹਰ ਕਰਦਾ ਹੋਇਆ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ, ਗੁਰੂ ਮਹਾਰਾਜ ਸਰਦਾਰ ਸਰਵਣ ਸਿੰਘ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਆਪਣੇ ਵੱਲੋਂ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਵੱਲੋਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਤੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਜੀ। ਸਾਡੇ ਵਿੱਚ ਜੋ ਉੱਘੀਆਂ ਸ਼ਖਸੀਅਤਾਂ ਇਸ ਸਮਾਜ ਦੇ ਅੰਦਰ ਸਤਿਕਾਰਯੋਗ ਸਰਦਾਰ ਜਰਨੈਲ।
ਜੁਗੋ ਜੁਗ ਅਟਲ
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਾਪੂ ਸਰਵਨ ਸਿੰਘ ਜੀ ਦੀ ਅੰਤਿਮ ਅਰਦਾਸ 'ਚ ਇਕੱਠੇ ਹੋਏ ਆਂ ਤੇ ਸਾਡੇ ਸਟੇਟ ਸੈਕਟਰੀ ਸਾਹਿਬ ਨੇ ਨਾਲ ਕੈਪ ਵੀ ਲਾਤਾ ਵੀ ਦੋ ਮਿੰਟ ਲਈ। ਦੋ ਮਿੰਟ 'ਚ ਤਾਂ ਇਹੀ ਬੇਨਤੀ ਕੀਤੀ ਜਾ ਸਕਦੀ ਹੈ ਕਿ ਜਦੋਂ ਵੀ ਆਪਾਂ ਕਦੇ ਐਸੀ ਸਾਫ਼ ਰੂਹ ਦੇ ਆਪਾਂ ਆਈਏ ਅੰਤਿਮ ਅਰਦਾਸ ਤੇ, ਤਾਂ ਆਪਾਂ ਕੁਝ ਪ੍ਰਣ ਕਰਕੇ ਜਾਈਏ। ਅੱਜ ਅਖਬਾਰ ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਔਰ ਗੰਭੀਰ ਖਬਰ ਲੱਗੀ ਹੋਈ ਹੈ, ਉਹ ਪਾਣੀ ਬਾਰੇ ਲੱਗੀ ਹੋਈ ਹੈ ਵੀ ਇਹਦੇ 'ਚ ਯੂਰੇਨੀਅਮ ਆ ਗਿਆ। ਪੰਜਾਂ ਦਰਿਆਵਾਂ ਦੀ ਧਰਤੀ ਦੇ ਵਿੱਚ ਜਿਹਨੂੰ ਸਾਰਾ ਸੰਸਾਰ ਜਾਣਦਾ ਸੀ, ਉਹਦੇ ਹੇਠਾਂ ਯੂਰੇਨੀਅਮ ਆ ਗਿਆ। ਅਸੀਂ ਉਹਦੇ ਪਾਣੀ ਦੇ ਪੀਣ ਤੋਂ ਵੀ ਵਾਂਝੇ ਹੁੰਦੇ ਜਾ ਰਹੇ ਹਾਂ। ਹੋਰ ਬੜੇ ਮੁੱਦੇ ਨੇ ਤੇ ਮੈਂ ਤਾਂ ਸੰਖੇਪ 'ਚ ਇਹੀ ਕਹੂੰਗਾ ਵੀ ਪੰਜਾਬ ਨੂੰ, ਪੰਥ ਨੂੰ ਤੇ ਜਿਹੜੀ ਪਾਰਟੀ ਨੂੰ ਨਜ਼ਰ ਲੱਗੀ ਹੋਈ ਹੈ, ਉਹਦੀ ਨਜ਼ਰ ਉਤਰ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਸਾਨੂੰ ਪਹਿਲਾਂ ਵਾਲੀਆਂ ਲੀਹਾਂ ਤੇ ਲੈ ਕੇ ਆਵੇ ਤੇ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਸ਼ੋਭਿਤ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਸਰਵਣ ਸਿੰਘ ਜੀ ਵਿਰਦੀ, ਜਿਨ੍ਹਾਂ ਨੂੰ ਸਤਿਕਾਰ ਦੇਣ ਲਈ ਅੱਜ ਵੱਡੀ ਗਿਣਤੀ ਵਿੱਚ ਆਪਾਂ ਗੁਰੂ ਦੀ ਗੋਦ ਦੇ ਵਿੱਚ ਜੁੜ ਕੇ ਬੈਠੇ ਆ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਪੰਥ ਪ੍ਰਸਤੀ ਦਾ ਸਬੂਤ ਦਿੱਤਾ ਔਰ ਪੰਥਕ ਵਿਚਾਰਧਾਰਾ ਤੇ ਚੱਲੇ ਔਰ ਗੁਰੂ ਨਾਨਕ ਦੇਵ ਸਾਹਿਬ ਦੀ ਮਹਾਨ ਫਿਲਾਸਫੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਚੱਲ ਕੇ ਬਿਰਦੀ ਪਰਿਵਾਰ ਦਾ ਨਾਂ, ਥਾਂ, ਸਤਿਕਾਰ ਉਗਰਾਹਾਂ ਤੋਂ ਚੱਲ ਕੇ ਪਾਤੜਾਂ ਦੇ ਵਿੱਚ ਤੇ ਸਮੁੱਚੇ ਇਲਾਕੇ ਦੇ ਵਿੱਚ ਜੋ ਬਣਾਇਆ ਕਮਾਇਆ, ਉੱਤੇ ਅਸੀਂ ਮਾਣ ਕਰ ਸਕਦੇ ਹਾਂ। ਸਰ ਸਰਵਣ ਸਿੰਘ ਜੀ ਨੇ ਆਪ ਹੀ ਨਹੀਂ, ਅੱਗੇ ਆਪਣੇ ਬੇਟਿਆਂ ਨੂੰ ਉਸੇ ਰਾਹ ਤੇ ਤੋਰਿਆ। ਉਹਨਾਂ ਦੀ ਕਿਰਤ ਕਿਰਤਾਂ ਦੀ ਪ੍ਰਦਰਸ਼ਨੀ ਜਦੋਂ ਅਸੀਂ ਗੱਡੀ ਤੋਂ ਉਤਰੇ, ਉਦੋਂ ਦੇਖ ਰਹੇ ਸੀ, ਤੁਸੀਂ ਵੀ ਦੇਖਿਆ ਹੋਣਾ ਕਿ ਆਪਣੇ ਜੀਵਨ ਦੇ ਵਿੱਚ ਸਮਾਜ ਸੇਵਾ, ਧਾਰਮਿਕ ਸੇਵਾ, ਰਾਜਨੀਤਿਕ ਖੇਤਰ 'ਚ ਤੇ ਨਾਲ ਨਾਲ ਆਪਣੇ ਕਾਰੋਬਾਰਾਂ ਦੇ ਵਿੱਚ ਜੋ ਇੱਕ ਮੈਂ ਕਹਿ ਸਕਦਾ ਥਾਂ ਬਣਾਇਆ, ਉਹ ਤੇ ਆਪਾਂ ਮਾਣ ਕਰ ਸਕਦੇ ਹਾਂ, ਉਹ ਤੇ ਅਸੀਂ ਗੌਰਵ ਕਰ ਸਕਦੇ ਹਾਂ। ਐਸੇ ਵਿਅਕਤੀ ਜੋ ਸਾਡੇ ਮਹਾਨ ਗੁਰੂ ਗੁਰੂ ਨਾਨਕ ਦੇਵ ਸਾਹਿਬ ਦੀ ਮਹਾਨ ਫਿਲਾਸਫੀ ਤੇ ਚੱਲਦੇ ਨੇ, ਉਹਨਾਂ ਦੇ ਪਰਿਵਾਰਾਂ ਅੱਗੇ ਵੀ ਸਿਰ ਝੁਕਦਾ, ਉਹਨਾਂ ਅੱਗੇ ਵੀ ਸਿਰ ਝੁਕਦਾ, ਕਿਉਂਕਿ ਠੀਕ ਕਿਹਾ ਸਰਕਾਰਨ ਸਿੰਘ ਜੀ ਡੀਟੀਓ ਸਾਹਿਬ ਨੇ, ਜਦੋਂ ਅਸੀਂ ਐਸੇ ਇਨਸਾਨਾਂ ਦੇ ਭੋਗ ਸਮਾਗਮਾਂ ਤੇ ਆਉਂਦੇ ਹਾਂ ਤਾਂ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਸੋਚ ਤੇ ਚੱਲਣ ਦਾ ਨਿਸ਼ਚੈ ਕਰਕੇ ਵੀ ਜਾਂਦੇ ਹਾਂ। ਗੁਰੂ ਨਾਨਕ ਦੀ ਉਹ ਫਿਲਾਸਫੀ ਤੇ ਜਿਹੜੇ ਚੱਲੇ, ਉਹ ਫਿਲਾਸਫੀ ਆ ਕਿਰਤੀਆਂ ਦਾ ਸਨਮਾਨ ਕਰਨ ਦੀ, ਮਿਹਨਤਕਸ਼ਾਂ ਦਾ ਸਨਮਾਨ ਕਰਨ ਦੀ। ਗੁਰੂ ਨਾਨਕ ਨੇ ਧਨਾਢਾਂ ਨੂੰ, ਸਰਮਾਏਦਾਰਾਂ ਨੂੰ ਲਲਕਾਰਿਆ, ਦੁਰਕਾਰਿਆ ਔਰ ਕਿਰਤੀ ਕਾਮੇ ਮਜ਼ਦੂਰਾਂ ਦੀ ਕਮਾਈ ਨੂੰ ਸੱਚੀ ਸੁੱਚੀ ਕਮਾਈ ਦੱਸਿਆ। ਮਾਲਕ ਭਾਗੋ ਨੂੰ ਇੱਥੋਂ ਤੱਕ ਕਿਹਾ ਕਿ ਜਿਹੜੇ ਇਹ ਸਰਮਾਏਦਾਰ ਲੋਕ ਨੇ, ਧਨਾਢ ਲੋਕ ਨੇ, ਇਹ ਤਿਜੋਰੀਆਂ ਭਰਦੇ ਨੇ, ਆਪਣੇ ਮਹਿਲ ਬਣਾਉਂਦੇ ਨੇ ਆਪਣੇ, ਇਹ ਲੋਕਾਂ ਦਾ ਖੂਨ ਚੂਸ ਕੇ ਬਣਾਉਂਦੇ ਨੇ, ਲੋਕਾਂ ਦੀ ਕਮਾਈ ਖਾ ਕੇ ਇਹ ਆਪਣੇ ਵੱਡੇ ਵੱਡੇ ਜੋ ਮਹਿਲ ਉਸਾਰਦੇ ਨੇ। ਉਹਨੇ ਟੋਕਣ ਦਾ ਯਤਨ ਕੀਤਾ ਗੁਰੂ ਨਾਨਕ ਨੂੰ, ਤਾਂ ਉਹਨਾਂ ਨੇ ਸਾਬਤ ਕਰਕੇ ਦੱਸਿਆ ਕਿ ਕਿਵੇਂ ਤੁਸੀਂ ਗਰੀਬਾਂ ਦਾ ਖੂਨ ਨਿਚੋੜਦੇ ਹੋ। ਸੋ ਮੈਂ ਕਹਿ ਸਕਦਾ ਕਿ ਅੱਜ ਉਹ ਗੁਰੂ ਨਾਨਕ ਦਾ ਪੰਥ, ਜਿਸ ਪੰਥ ਦੀ ਚੜ੍ਹਦੀ ਕਲਾ ਲਈ ਇਹ ਪਰਿਵਾਰ, ਬਿਰਦੀ ਪਰਿਵਾਰ ਹਮੇਸ਼ਾ ਲੋਚਦਾ ਰਿਹਾ, ਸੋਚਦਾ ਰਿਹਾ। ਡੀਟੀਓ ਸਾਹਿਬ ਕਹਿੰਦੇ ਪਾਣੀ 'ਚ ਪ੍ਰਦੂਸ਼ਣ ਆ, ਹੁਣ ਤਾਂ ਹਰ ਚੀਜ਼ 'ਚ ਪ੍ਰਦੂਸ਼ਣ ਹੋ ਗਿਆ, ਹਵਾ 'ਚ ਪ੍ਰਦੂਸ਼ਣ, ਸਾਹ ਲੈਣ 'ਚ ਵੀ, ਖਾਣ ਪੀਣ ਦੇ ਹਰ ਇੱਕ 'ਚ ਮਿਲਾਵਟ, ਤੇ ਰਾਜਨੀਤਿਕ ਪਾਰਟੀਆਂ 'ਚ ਵੀ ਪ੍ਰਦੂਸ਼ਣ ਹੋ ਗਿਆ। ਅੱਜ ਦੇ ਪੰਥ ਨੂੰ ਚੁਣੌਤੀਆਂ ਨੇ, ਪੰਥ ਨੂੰ ਮੇਰਾ ਖਿਆਲ ਹੈ ਗੰਦਾ ਨਾਲਾ ਜਿਹੜਾ ਬੁੱਢਾ ਨਾਲਾ ਦੇ ਵਿਰੁੱਧ ਅੱਜ ਲੋਕ ਉੱਠ ਕੇ ਖੜੇ ਹੋਏ ਨੇ, ਉਸ ਗੰਦਗੀ ਦੇ ਵਿਰੁੱਧ, ਉਸ ਪ੍ਰਦੂਸ਼ਣ ਦੇ ਵਿਰੁੱਧ। ਸੋ ਮੈਂ ਸਮਝਦਾ ਅੱਜ ਜਿਹੜੀ ਇਹ ਪ੍ਰਦੂਸ਼ਣ ਦੀ ਲਹਿਰ ਸਾਡੇ ਗੁਰੂ ਨਾਨਕ ਦੇ ਮਹਾਨ ਪੰਥ ਵਿੱਚ ਵੀ ਚੱਲ ਗਈ, ਉਹ ਪ੍ਰਦੂਸ਼ਣ ਨੂੰ ਦੂਰ ਕਰਨ ਲਈ ਵੀ ਜਿਵੇਂ ਅੱਜ ਲੁਧਿਆਣੇ ਦੇ ਵਿੱਚ ਮੁਜ਼ਾਹਰਾ ਹੋਇਆ, ਇਸ ਤਰ੍ਹਾਂ ਇਹ ਬਿਰਦੀ ਪਰਿਵਾਰ ਜਿਹੜਾ ਹੈ ਉਸ ਪ੍ਰਦੂਸ਼ਣ ਨੂੰ ਦੂਰ ਕਰਨ ਲਈ ਵੀ ਜਦੋਜਹਿਦ ਵਿੱਚ ਲੱਗਿਆ, ਦਿਲੋਂ ਲੱਗਿਆ ਔਰ ਮਨੋਂ ਲੱਗਿਆ। ਇਸ ਗੱਲ ਦਾ ਮਾਣ ਆ, ਕਿਉਂਕਿ ਜਿਹੜੇ ਪਰਿਵਾਰ ਆਪਣੀ ਵਿਰਾਸਤ ਨੂੰ ਲੈ ਕੇ ਚੱਲਦੇ ਨੇ ਉਹਨਾਂ ਤੇ ਅਸੀਂ ਗੌਰਵ ਕਰਦੇ ਹਾਂ, ਉਹਨਾਂ ਤੇ ਅਸੀਂ ਮਾਣ ਕਰਦੇ ਹਾਂ। ਸੋ ਮੈਂ ਕਹਿ ਸਕਦਾ ਕਿ ਇੱਕ ਹੋਰ ਵੱਡੀ ਗੱਲ ਆ ਜਿਹੜੀ ਅੱਜ ਦੇ ਯੁੱਗ ਦੇ ਵਿੱਚ ਬਹੁਤ ਘੱਟ ਆ, ਜਿੱਥੇ ਕਹਿੰਦੇ ਨੇ ਉੱਥੇ ਡਟ ਕੇ ਖੜਦੇ ਨੇ। ਐ ਨਹੀਂ ਹੈ ਵੀ ਇੱਥੇ ਹੋਰ ਕਹਿਤਾ, ਬਾਹਰ ਜਾ ਕੇ ਹੋਰ ਕਹਿਤਾ। ਨਹੀਂ, ਅੱਜ ਐਸਾ ਹੋ ਗਿਆ ਵੀ ਗੱਡੀ ਵਿੱਚ ਬੈਠੇ ਤੁਹਾਡੇ ਹੋਰ ਗੱਲਾਂ ਕਰਨਗੇ, ਗੱਡੀ 'ਚ ਉਤਰਦੇ ਕਿਸੇ ਹੋਰ ਪਾਸੇ ਚਲੇ ਜਾਣਗੇ।
ਪਰ ਇਹ ਪਰਿਵਾਰ ਨੇ ਜਿਹੜੀ ਆਪਣੀ ਨਾਂ ਥਾਂ ਸਤਿਕਾਰ ਬਣਾਇਆ, ਇਸ ਕਰਕੇ ਵੀ ਬਣਾਇਆ ਕਿ ਜਿਹਦੇ ਨਾਲ ਖੜਦੇ ਨੇ ਫਿਰ ਡਟ ਕੇ ਖੜਦੇ ਨੇ। ਇਸੇ ਕਰਕੇ ਤੁਸੀਂ ਪਾਤੜਾਂ ਵਾਲੇ ਤੇ ਪੰਥਕ ਸਭਾ ਵਿੱਚ ਹਰ ਵਿਅਕਤੀ, ਮੈਂ ਕਹਿ ਸਕਦਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਦੇਸ਼ ਦੇ ਵਿੱਚ ਰਾਜ ਕਰਨ ਦਾ ਮੌਕਾ ਮਿਲਿਆ, ਜੇ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੀ ਧਰਤੀ ਤੇ ਰਾਜ ਕਰਨ ਲਈ ਵਾਰ-ਵਾਰ ਪੰਜਾਬੀਆਂ ਨੇ ਮੌਕਾ ਦਿੱਤਾ, ਤਾਂ ਇਹੋ ਜਿਹੇ ਜਥੇਦਾਰਾਂ ਦੀ ਬਦੌਲਤ ਆ, ਇਹੋ ਜਿਹੇ ਲੋਕਾਂ ਦੀ ਬਦੌਲਤ ਆ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਸਮੇਂ ਦੀਆਂ ਸਰਕਾਰਾਂ ਦੇ ਦਰਦ ਹੰਢਾਏ, ਜਿਨ੍ਹਾਂ ਨੇ ਮਿਸਾ ਵਰਗੇ, ਐਨ ਐਸ ਏ ਵਰਗੇ ਕਾਲੇ ਕਾਨੂੰਨਾਂ ਦੇ ਦੁੱਖ ਝੱਲੇ ਔਰ ਸਮੇਂ ਦੀਆਂ ਸਰਕਾਰਾਂ ਦਾ ਜ਼ਬਰ ਤੇ ਨਿਆਂ ਦਾ ਡਟ ਕੇ ਟਾਕਰਾ ਕੀਤਾ, ਤਾਂ ਇਹ ਅਕਾਲੀ ਵਾਰ-ਵਾਰ ਇਸ ਸੂਬੇ ਦੇ ਰਾਜ ਦੇ ਮਾਲਕ ਬਣੇ। ਸੋ ਇਸ ਕਰਕੇ ਜਦੋਂ ਐਸੇ ਪਰਿਵਾਰਾਂ ਦੇ ਵਿੱਚ ਅਸੀਂ ਆਉਂਦੇ ਹਾਂ ਤਾਂ ਇਹਨਾਂ ਦਾ ਦਰਦ, ਇਹਨਾਂ ਦਾ ਦੁੱਖ ਸਾਡਾ ਆਪਣਾ ਸਾਂਝਾ ਦੁੱਖ ਹੁੰਦਾ। ਸੋ ਅੱਜ ਇਸੇ ਕਰਕੇ ਅਸੀਂ ਸਾਰੇ ਇਲਾਕੇ ਵਾਲੇ, ਮੈਂ ਦੇਖ ਰਿਹਾ ਇਲਾਕੇ ਦਾ ਕੋਈ ਨਾਮਵਰ ਵਿਅਕਤੀ ਐਸਾ ਨਜ਼ਰ ਨਹੀਂ ਮੈਨੂੰ ਆ ਰਿਹਾ ਜਿਹੜਾ ਅੱਜ ਹਾਜ਼ਰੀ ਨਾ ਭਰ ਰਿਹਾ ਹੋਵੇ, ਕਿਉਂਕਿ ਸਾਡਾ ਆਪਣਾ ਪਰਿਵਾਰ ਆ, ਲੋਕਾਂ ਦਾ ਪਰਿਵਾਰ ਆ, ਔਰ ਇਸ ਪਰਿਵਾਰ ਦੀ ਸੇਵਾ ਤੇ ਜਿੰਨਾ ਵੀ ਮਾਣ ਕੀਤਾ ਜਾ ਸਕਦਾ ਓਨਾ ਥੋੜਾ। ਸੋ ਅੱਜ ਸਰਦਾਰ ਸਰਵਨ ਸਿੰਘ ਜੀ ਭਾਵੇਂ ਨਹੀਂ ਰਹੇ, ਪਰ ਸਰਦਾਰ ਗੋਬਿੰਦ ਸਿੰਘ ਔਰ ਕਰਨੈਲ ਸਿੰਘ ਉਹਨਾਂ ਦੇ ਬੇਟਿਆਂ ਨੇ ਉਹਨਾਂ ਦੀ ਸੋਚ ਤੇ ਚੱਲ ਕੇ ਉਹ ਵਿਰਾਸਤ ਨੂੰ ਜਿਵੇਂ ਕਾਇਮ ਰੱਖਿਆ। ਔਰ ਕਈ ਵਾਰੀ ਸਿਆਣੇ ਬੰਦੇ ਦਾ ਕਿਹਾ ਬੜਾ ਯਾਦ ਆ ਜਾਂਦਾ। ਮੈਂ ਘਰੇ ਗਿਆ ਇੱਕ ਵਾਰੀ, ਮੈਨੂੰ ਇਹਨਾਂ ਨੇ ਸਫਾ ਜੰਗ ਦਿੱਤਾ, ਮੈਂ ਦਿਖਾਇਆ ਜਿਹੜਾ ਬਣਾਇਆ, ਹੁਣ ਵੀ ਉੱਥੇ ਪਿਆ ਦੇਖ ਰਹੇ। ਮੈਨੂੰ ਕਹਿੰਦੇ ਨਾਲ ਲੈ ਜਾਓ। ਮੈਂ ਕਿਹਾ ਕੀ ਕਰਨਾ? ਕਹਿੰਦੇ ਕਿਤੇ ਕੰਮ ਆ ਜਾਓ। ਮੈਂ ਸੱਚੀ ਗੱਲ ਦੱਸਦਾ ਤੁਹਾਨੂੰ, ਰਾਤ ਨੂੰ ਅਸੀਂ ਖਾਣਾ ਖਾ ਕੇ, ਹਰਿੰਦਰਪਾਲ ਮੇਰਾ ਬੇਟਾ ਬੈਠਾ, ਅਸੀਂ ਸੈਰ ਕਰਨ ਲੱਗ ਗਏ, ਉਧਰੋਂ ਇੱਕ ਕੁੱਤਾ ਆ ਗਿਆ, ਕੁੱਤਾ ਵੀ ਪਾਗਲ ਸੀ। ਉਹ ਮੈਂ ਅਜੇ ਉੱਤਰ ਕੇ ਗੱਡੀ ਦੇ ਨਾਲ ਮੈਂ ਪਰੇ ਉਹ ਨਾਲ ਹੀ ਰੱਖਿਆ ਹੱਥ 'ਚ ਸਫਾ ਜੰਗ, ਮੈਂ ਨਾਲ ਦਿਖਾ ਦਿੰਦਾ ਇਹਨਾਂ ਨੂੰ, ਤੇ ਉਹ ਨਾਲ ਹੀ ਸੀ ਮੇਰੇ ਦਾ ਕੁੱਤਾ ਆਇਆ ਨਾ, ਮੈਂ ਮਾਰਿਆ ਉਹਦੇ ਦਬ, ਕੁੱਤਾ ਇੰਨਾ ਵਧੀਆ ਸਫਾ ਜੰਗ ਸੀ, ਯਕੀਨ ਕਰਿਓ। ਔਰ ਮੈਂ ਵੀ ਪੂਰੀ ਖਿੱਚ ਕੇ ਮਾਰੀ ਗਰਦਨ, ਮੇਰਾ ਖਿਆਲ ਆ ਵੀ ਸੱਤਰ ਪਰਸੈਂਟ ਗਰਦਨ ਉੱਡ ਗਈ ਕੁੱਤੇ ਦੀ। ਸੋ ਇੰਨਾ ਵਧੀਆ ਸਫਾ ਜੰਗ। ਤੇ ਮੈਂ ਉਦੋਂ ਸੋਚਿਆ, ਬਜ਼ੁਰਗ ਸਾਡੇ ਮੇਰੇ ਬਾਪੂ ਜੀ ਹੋਰੀ ਵੀ ਕਹਿੰਦੇ ਹੁੰਦੇ ਸੀ ਵੀ ਹਥਿਆਰ ਉਹੀ ਦਾ ਉਹੀ ਆ ਜਿਹੜਾ ਮੌਕੇ ਤੇ ਵਰਤਿਆ ਜਾਵੇ, ਤੇ ਸਿਆਣਿਆਂ ਦੀ ਗੱਲ ਸੱਚੀ ਹੁੰਦੀ ਆ। ਸੋ ਮੈਂ ਮਹਿਸੂਸ ਕੀਤਾ ਕਿ ਸਰਵਣ ਸਿੰਘ ਵਰਗੇ ਬੰਦੇ ਜਿਹੜੇ ਸੱਚ ਸੁਣਾ ਕੇ, ਸਮੇਂ ਦੀ ਗੱਲ ਕਹਿ ਕੇ ਮਤਲਬ ਆਪਣੇ ਪਰਿਵਾਰ ਦੇ ਬੱਚਿਆਂ ਨੂੰ, ਗੋਬਿੰਦ ਸਿੰਘ ਹੋਰਾਂ ਨੂੰ ਸਾਨੂੰ ਦੇ ਕੇ ਗਏ, ਉਹ ਸਾਡੇ ਲਈ ਮਾਣ ਦੀ ਗੱਲ ਆ, ਸਾਡੇ ਲਈ ਫਖਰ ਦੀ ਗੱਲ ਆ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਇਹ ਪਰਿਵਾਰ ਸਾਡਾ ਆਪਣਾ ਪਰਿਵਾਰ ਆ, ਇਸ ਪਰਿਵਾਰ ਦੀ ਸੇਵਾ ਨੂੰ ਅਸੀਂ ਭੁਲਾ ਨਹੀਂ ਸਕਦੇ। ਅੱਜ ਭਾਵੇਂ ਨਹੀਂ ਰਹੇ ਸਰਵਨ ਸਿੰਘ ਹੋਰੀ, ਪਰ ਉਹਨਾਂ ਦੀ ਘਾਲੀ ਘਾਲਣਾ ਹਮੇਸ਼ਾ ਸਾਡੇ ਨਾਲ ਰਹੇਗੀ, ਐਸਾ ਸਾਨੂੰ ਯਕੀਨ ਆ। ਇੰਨੀਆਂ ਬੇਨਤੀਆਂ ਕਰਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।